ਦੋਸਤੋ, ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਵਿੱਚ, ਫੰਕਸ਼ਨਾਂ ਵਿੱਚ ਆਮ ਹੀ ਵੇਖਣ ਨੂੰ ਮਿਲਦਾ ਹੈ ਕਿ ਜੋ ਬੱਚੇ ਨੇ ਉਹ ਨਹੀਂ ਚਾਹੁੰਦੇ ਹੈਗੇ ਕਿ ਇਹਨਾਂ ਫੰਕਸ਼ਨਾਂ ਦੇ ਵਿੱਚ ਤਾਏ, ਚਾਚੇ, ਮਾਮੇ, ਮਾਸੀਆਂ, ਭੂਆ ਜਾਂ ਕੋਈ ਹੋਰ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਵੀ ਉਹ ਆਉਣ। ਉਹਨਾਂ ਨੂੰ ਅੱਜ ਕੱਲ੍ਹ ਇਹੀ ਹੈ ਕਿ ਸਾਡਾ ਸਿਰਫ ਜਿਹੜਾ ਫਰੈਂਡ ਸਰਕਲ ਹੈ ਉਹੀ ਵਿਆਹਾਂ ਦੇ ਵਿੱਚ ਆਵੇ। ਬਹੁਤ ਜਿਹੜੇ ਵੱਡੇ ਸ਼ਹਿਰ ਨੇ, ਅੱਜ ਕੱਲ੍ਹ ਇਹ ਵੀ ਰੁਝਾਨ ਵੇਖਣ ਨੂੰ ਮਿਲ ਰਿਹਾ ਜਿਹੜੇ ਮੈਟਰੋ ਸਿਟੀਜ਼ ਨੇ ਉਹਨਾਂ ਵਿੱਚ ਕਿ ਫੇਕ ਸ਼ਾਦੀਜ਼ ਜਿਹੜੀਆਂ ਹੈਗੀਆਂ, ਫੇਕ ਮੈਰਿਜ ਹੋ ਰਹੀਆਂ ਨੇ। ਜਿਵੇਂ ਕਿ ਉੱਥੇ ਜਿਹੜਾ ਦੁਲਹਾ ਦੁਲਹਨ ਹੈ ਉਹ ਹੁੰਦੇ ਨੇ, ਪਰ ਉਹ ਫੇਕ ਹੁੰਦੇ ਨੇ। ਅਤੇ ਬੱਚੇ ਕੀ ਕਰਦੇ ਨੇ, ਕਿਸੇ ਨੂੰ ਉਸ ਫੰਕਸ਼ਨ ਦੇ ਵਿੱਚ ਬੁਲਾਉਂਦੇ ਨਹੀਂ ਹੈਗੇ। ਜੋ ਅੱਜ ਦਾ ਯੂਥ ਹੈ ਉਹ ਬੁਲਾਉਂਦੇ ਨਹੀਂ ਹੈਗੇ ਅਤੇ ਆਪਣੇ ਆਪ ਹੀ ਉਹ ਇੰਜੋਏ ਕਰਦੇ ਨੇ। ਬਾਕੀ ਸਾਰਾ ਕੁਛ ਉਵੇਂ ਹੀ ਹੁੰਦਾ, ਪਰ ਜਿਹੜੀਆਂ ਰਸਮਾਂ ਰੀਤਾਂ ਜਿਹੜੀਆਂ ਉਹਨਾਂ ਨੂੰ ਮਤਲਬ ਕਿ ਵਧੀਆ ਨਹੀਂ ਲੱਗਦੀਆਂ, ਉਹਨਾਂ ਨੂੰ ਬੋਝ ਮਹਿਸੂਸ ਹੁੰਦਾ ਹੈ, ਉਹ ਉੱਥੇ ਨਹੀਂ ਹੁੰਦੀਆਂ ਹੈਗੀਆਂ। ਉੱਥੇ ਬਸ ਫਨ ਸ਼ਨ ਹੁੰਦਾ ਉਹਨਾਂ ਦਾ ਆਪਣਾ, ਖਾਣਾ ਪੀਣਾ, ਡੀਜੇ 'ਤੇ ਇੰਜੋਏ ਕਰਨਾ, ਨੱਚਣਾ ਟੱਪਣਾ, ਬਾਕੀ ਸਭ ਕੁਛ ਹੁੰਦਾ ਏ। ਅਤੇ ਉਹ ਕੰਟਰੀਬਿਊਟ ਕਰ ਲੈਂਦੇ ਨੇ ਆਪਣਾ ਜੋ ਪੈਸੇ ਨੇ ਉੱਥੇ, ਜਿੱਦਾਂ ਪਲੇਟ ਸਿਸਟਮ ਹੈ, ਪਲੇਟ ਦੇ ਪੈਸੇ ਆਪਣੇ ਦੇ ਕੇ ਆਪਣਾ ਫੁੱਲ ਉੱਥੇ ਇੰਜੋਏ ਕਰਦੇ ਨੇ, ਪਰ ਉੱਥੇ ਕਿਸੇ ਨੂੰ ਬੁਲਾਇਆ ਨਹੀਂ ਜਾਂਦਾ। ਕੀ ਇਹ ਰੁਝਾਨ ਹੈ ਜਿਹੜਾ ਇਹ ਠੀਕ ਆ? ਇਹ ਦਿਨੋਂ ਦਿਨ ਵੱਧ ਰਿਹਾ ਏ। ਇਸ ਦੇ ਕੀ ਕਾਰਨ ਹੋ ਸਕਦੇ ਨੇ? ਬੱਚੇ ਜੋ ਹੈਗੇ ਨੇ, ਜੋ ਅੱਜ ਦਾ ਯੂਥ ਹੈ, ਉਹ ਕਿਉਂ ਰਿਸ਼ਤੇਦਾਰਾਂ ਤੋਂ ਦੂਰ ਭੱਜ ਰਿਹਾ ਹੈ? ਇਸ ਦੇ ਕੀ ਕਾਰਨ ਨੇ? ਆਪਾਂ ਅੱਜ ਇਸ ਵਿਸ਼ੇ ਦੇ ਉੱਤੇ ਹੀ ਚਰਚਾ ਕਰਾਂਗੇ। ਅੱਜ ਕੱਲ੍ਹ ਜਿਹੜੀ ਲਾਈਫ ਹੈ ਇੰਨੀ ਜ਼ਿਆਦਾ ਬਿਜ਼ੀ ਹੋ ਗਈ ਹੈ ਕਿ ਜਿਹੜੇ ਪਰਿਵਾਰਾਂ ਦੇ ਵਿੱਚ ਗੱਲਬਾਤ ਹੈ, ਬੋਲਚਾਲ, ਉਹ ਬਹੁਤ ਘੱਟ ਗਈ ਆ ਪਹਿਲਾਂ ਨਾਲੋਂ। ਅਤੇ ਬੱਚਿਆਂ ਨੂੰ ਉਹ ਮੋਹ ਪਿਆਰ ਦਾ ਪਤਾ ਹੀ ਨਹੀਂ ਹੈਗਾ ਕਿ ਕੀ ਹੁੰਦਾ ਸੀ, ਕਿਉਂਕਿ ਬਿਜ਼ੀ ਆ ਬੰਦਾ। ਅੱਗੇ ਬੱਚੇ ਨੂੰ ਬੁਲਾਉਣਾ, ਪਿਆਰ ਨਾਲ ਗੱਲਬਾਤ ਕਰਨੀ, ਉਹਦਾ ਸਾਰੀ ਜਿਹੜੀ ਹੈਗੀ ਆ ਦਿਨ ਦਾ ਪੁੱਛਣਾ ਵੀ ਕਿਵੇਂ ਰਿਹਾ ਅੱਜ, ਇੱਕ ਅਟੈਚਮੈਂਟ ਹੋ ਜਾਂਦੀ ਆ ਬੱਚੇ ਨਾਲ। ਪਰ ਜਦੋਂ ਹੁਣ ਗੱਲਬਾਤ ਹੀ ਨਹੀਂ ਹੋ ਰਹੀ ਰਿਸ਼ਤੇਦਾਰਾਂ ਨਾਲ ਵੀ, ਬਹੁਤ ਨਾਲ ਇੱਦਾਂ ਹੁੰਦਾ ਵੀ ਤੁਹਾਡੀ ਫੋਨ 'ਤੇ ਵੀ ਕਿੰਨੇ ਕਿੰਨੇ ਦਿਨ ਗੱਲ ਨਹੀਂ ਹੁੰਦੀ। ਨਾ ਹੀ ਆਪਾਂ ਸਿਆਣੇ ਆ ਜਿਹੜਾ, ਨਾ ਹੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਕਿਸੇ ਬੱਚੇ ਨਾਲ ਗੱਲਬਾਤ ਕਰੀਏ। ਚਲੋ ਜੇ ਮਿਲ ਨਹੀਂ ਸਕਦੇ ਤਾਂ ਘੱਟੋ ਘੱਟ ਫੋਨ 'ਤੇ ਹੀ ਗੱਲਬਾਤ ਕਰ ਲਈਏ ਜੇ, ਉਹ ਵੀ ਬੜੀ ਵਧੀਆ ਰਹਿੰਦੀ ਆ। ਪਰ ਹੁਣ ਹੋ ਨਹੀਂ ਰਹੀ। ਇਹਦੇ ਕਰਕੇ ਉਹ ਜਿਹੜੀ ਅਟੈਚਮੈਂਟ ਆ ਬੱਚਿਆਂ ਦੀ ਰਿਸ਼ਤੇਦਾਰਾਂ ਦੇ ਪ੍ਰਤੀ, ਉਹ ਖਤਮ ਹੋ ਰਹੀ ਹੈ ਜ਼ਿਆਦਾਤਰ। ਅਤੇ ਪਰਿਵਾਰਾਂ ਦੇ ਵਿੱਚ ਵੀ ਇੱਦਾਂ ਹੀ ਹੋ ਰਿਹਾ ਹੈ। ਜਿਹੜੇ ਪਰਿਵਾਰਾਂ ਵਿੱਚ ਬੋਲਚਾਲ ਘੱਟ ਆ, ਉੱਥੇ ਵੀ ਇੱਦਾਂ ਹੀ ਹੋ ਰਿਹਾ, ਬੱਚਿਆਂ ਦੀ ਜਿਹੜੀ ਅਟੈਚਮੈਂਟ ਆ ਉਹ ਘੱਟ ਰਹੀ ਆ। ਪਹਿਲਾਂ ਦੇ ਸਮੇਂ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਬੋਹੜ ਥੱਲੇ ਜਾਂ ਪਿੱਪਲ ਥੱਲੇ ਬੈਠ ਜਾਣਾ ਲੋਕਾਂ ਨੇ, ਉੱਥੇ ਹੀ ਬੱਚਿਆਂ ਨੇ ਖੇਡੀ ਜਾਣਾ, ਮਾਵਾਂ ਨੇ ਗੱਲਾਂ ਕਰੀ ਜਾਣੀਆਂ, ਤਾਂ ਉਹ ਇੰਟਰੈਕਟ ਹੁੰਦੇ ਸੀ ਇੱਕ ਦੂਜੇ ਨਾਲ, ਉੱਥੇ ਫਿਰ ਅਟੈਚਮੈਂਟ ਵੀ ਹੁੰਦੀ ਸੀ। ਹੁਣ ਜਦੋਂ ਕੋਈ ਕਿਸੇ ਨਾਲ ਇੰਟਰੈਕਟ ਹੀ ਨਹੀਂ ਹੋ ਰਿਹਾ ਤਾਂ ਅਟੈਚਮੈਂਟ ਕਿਵੇਂ ਹੋ ਸਕਦੀ ਆ? ਹੁਣ ਤਾਂ ਇਹ ਵੀ ਰਿਵਾਜ਼ ਬਣ ਗਿਆ ਕਿ ਪਹਿਲਾਂ ਹੁੰਦਾ ਸੀ ਕਿ ਕੋਈ ਨਾ ਕੋਈ ਆਇਆ ਰਹਿੰਦਾ ਸੀ, ਕੋਈ ਚਾਚਾ ਆ ਗਿਆ, ਤਾਇਆ ਆ ਗਿਆ, ਮਾਮਾ ਆ ਗਿਆ, ਮਾਸੀ, ਭੂਆ ਆ ਜਾਂਦੇ ਸੀ, ਘਰ ਆਉਂਦੇ ਸੀ ਅਤੇ ਉਹ ਕਹਿੰਦੇ ਸੀ ਬਈ ਦੱਸ ਕੇ ਥੋੜ੍ਹੀ ਆਈਦਾ, ਵੀ ਜੇ ਆਪਾਂ ਆਉਣਾ ਕਿਸੇ ਦੇ ਘਰ ਦੱਸ ਕੇ ਥੋੜ੍ਹੀ ਆਈਦਾ, ਅਤੇ ਆ ਜਾਓ, ਬਸ ਇਹੀ ਪਿਆਰ ਹੁੰਦਾ। ਪਰ ਹੁਣ ਜਿਹੜਾ ਸਮਾਂ ਉਹ ਬਦਲ ਗਿਆ। ਹੁਣ ਜੇ ਕਿਸੇ ਦੇ ਘਰ ਜਾਣਾ ਤਾਂ ਪਹਿਲਾਂ ਦੱਸਣਾ ਪੈਂਦਾ ਵੀ ਭਾਈ ਅਸੀਂ ਆ ਰਹੇ ਹਾਂ, ਕੀ ਤੁਸੀਂ ਘਰੇ ਹੋ ਜਾਂ ਤੁਹਾਡੇ ਕੋਲ ਟਾਈਮ ਹੈਗਾ ਸਾਨੂੰ ਮਿਲਣ ਲਈ? ਅਤੇ ਫਿਰ ਪਹਿਲਾਂ ਤਾਂ ਕਈਆਂ ਨੂੰ ਇੱਥੇ ਹੀ ਇਹ ਹੋ ਜਾਂਦਾ ਵੀ ਲੈ ਆ ਰਹੇ ਨੇ, ਹੁਣ ਕੰਮ ਛੁੱਟਣਾ ਸਾਡਾ। ਅਤੇ ਫਿਰ ਉੱਧਰੋਂ ਜਵਾਬ ਆਉਂਦਾ ਕਿ ਭਾਈ ਜ਼ਿਆਦਾ ਦੇਰ ਨਹੀਂ ਰਹਾਂਗੇ, ਚਾਹ ਪੀ ਕੇ ਹੀ ਚਲੇ ਜਾਵਾਂਗੇ। ਫਿਰ ਕਿਤੇ ਜਾ ਕੇ ਸ਼ਾਂਤੀ ਆਉਂਦੀ ਹੈ ਕਿ ਚਲੋ ਚਲੇ ਜਾਣਗੇ ਇਹ ਤਾਂ। ਅਤੇ ਫਿਰ ਇੰਨੇ ਕੁ ਟਾਈਮ ਦੇ ਵਿੱਚ ਜਦੋਂ ਇੰਨਾ ਘੱਟ ਸਮਾਂ ਤੁਹਾਡੇ ਕੋਲ ਉਹਨਾਂ ਨੇ ਰਹਿਣਾ, ਬੱਚੇ ਕਿਵੇਂ ਇੰਟਰੈਕਟ ਕਰਨਗੇ ਉਹਨਾਂ ਨਾਲ, ਕਿੰਨੀ ਕੁ ਗੱਲਬਾਤ ਹੋਊਗੀ? ਅਟੈਚਮੈਂਟ ਤਾਂ ਹੋਣੀ ਨਹੀਂ ਬੱਚਿਆਂ ਦੀ, ਤਾਂ ਕੀ ਤੁਹਾਡੀ ਵੀ ਨਹੀਂ ਹੋਣੀ ਇੰਨੇ ਕੁ ਸਮੇਂ ਵਿੱਚ ਤਾਂ। ਦੂਜਾ ਕਾਰਨ ਹੈ ਰਿਸ਼ਤੇਦਾਰਾਂ ਦਾ ਜੱਜਮੈਂਟਲ ਸੁਭਾਅ ਦਾ ਹੋਣਾ, ਜੱਜ ਕਰਨਾ ਬੱਚਿਆਂ ਨੂੰ, ਟੋਕਾ ਟਾਕੀ ਕਰਨੀ ਜਾਂ ਤਾਨੇ ਮਾਰਨੇ। ਜਿਵੇਂ ਹੀ ਬੱਚਾ ਜਦੋਂ ਫਤਿਹ ਬੁਲਾਈ ਅਤੇ ਉਦੋਂ ਹੀ ਉਹਦੇ ਅੱਗੇ 5-7 ਸਵਾਲ ਰੱਖ ਦਿੱਤੇ ਜਾਂਦੇ ਨੇ ਕਿ ਤੇਰੇ ਨੰਬਰ ਕਿੰਨੇ ਆਏ, ਕਿਵੇਂ ਰਿਹਾ ਤੇਰਾ ਰਿਜ਼ਲਟ, ਕਿਵੇਂ ਰਿਹਾ, ਅੱਛਾ ਤੇਰੇ ਤਾਂ ਨੰਬਰ ਘੱਟ ਆਏ ਨੇ, ਫਿਰ ਉਹ ਫਲਾਣੇ ਬੱਚੇ ਦੇ ਤਾਂ ਵਧੀਆ ਆ ਗਏ ਸੀ ਨੰਬਰ, ਤੇਰੀ ਤਾਂ ਇਹ ਸਟਰੀਮ ਜਿਹੜੀ ਤੂੰ ਲਈ ਆ ਇਹ ਵੀ ਨਹੀਂ ਠੀਕ ਹੈਗੀ, ਤੇਰੇ ਸਬਜੈਕਟ ਨਹੀਂ ਵਧੀਆ ਹੈਗੇ, ਅੱਛਾ ਉਹ ਬੱਚਾ ਜ਼ਿਆਦਾ ਵਧੀਆ, ਜਾਂ ਫਿਰ ਕਹੀ ਜਾਣਾ ਤੁਹਾਡਾ ਬੱਚਾ ਤਾਂ ਜੀ ਥੋੜ੍ਹਾ ਜਿਹਾ ਲਾਲ ਜਿਹੇ ਰੰਗ ਦਾ, ਕਾਲਾ ਰੰਗ ਸਿੱਧਾ ਤਾਂ ਨਹੀਂ ਕਹਿੰਦੇ, ਲਾਲ ਜਿਹੇ ਰੰਗ ਦਾ, ਜਾਂ ਫਿਰ ਉਹਨੂੰ ਕਹਿਣਗੇ ਪੀਲਾ ਰੰਗ ਹੈ ਤੇਰਾ ਤਾਂ, ਬੱਚੇ ਨੂੰ ਕਹਿਣਗੇ ਹੈ ਨਾ, ਜਾਂ ਤੂੰ ਛੋਟੇ ਕੱਦ ਦਾ, ਵੱਡੇ ਕੱਦ। ਕਈ ਗੱਲਾਂ ਸਹਿ ਸੁਭਾਅ ਆਪਾਂ ਕਰ ਲੈਂਦੇ ਹਾਂ, ਜਾਣ ਬੁੱਝ ਕੇ ਤਾਂ ਚਲੋ ਕੋਈ ਨਹੀਂ ਕਰਦਾ ਹੈਗਾ, ਸਹਿ ਸੁਭਾਅ ਇਹ ਗੱਲਾਂ ਹੋ ਜਾਂਦੀਆਂ ਨੇ, ਜਿਹਦੇ ਨਾਲ ਬੱਚਿਆਂ ਨੂੰ ਫਿਰ ਇਹ ਲੱਗਣ ਲੱਗਦਾ ਵੀ ਇਹ ਰਿਸ਼ਤੇਦਾਰ ਸਾਨੂੰ ਜੱਜ ਕਰ ਰਹੇ ਨੇ, ਅਤੇ ਉਹਨਾਂ ਨੂੰ ਵਧੀਆ ਨਹੀਂ ਲੱਗਦਾ ਹੈਗਾ, ਜੱਜਮੈਂਟਲ ਸੁਭਾਅ ਵਧੀਆ ਨਹੀਂ ਲੱਗਦਾ ਹੈਗਾ। ਉਹਨਾਂ ਨੂੰ ਲੱਗਦਾ ਵੀ ਇੱਥੋਂ ਸਾਨੂੰ ਸਪੋਰਟ ਤਾਂ ਨਹੀਂ ਮਿਲੇਗੀ, ਇਹ ਰਿਸ਼ਤੇਦਾਰ ਸਾਡੇ ਸਪੋਰਟਿਵ ਨਹੀਂ ਹੈਗੇ ਬਲਕਿ ਜੱਜਮੈਂਟਲ ਨੇ, ਸਾਨੂੰ ਜੱਜ ਕਰਦੇ ਨੇ, ਇਸ ਲਈ ਉਹ ਉਹਨਾਂ ਤੋਂ ਫਿਰ ਚਿੜਨ ਲੱਗ ਜਾਂਦੇ ਨੇ। ਨੰਬਰ 3, ਦੋਸਤਾਂ ਨਾਲ comfort zone ਔਰ ਰਿਸ਼ਤੇਦਾਰਾਂ ਦੇ ਨਾਲ ਪ੍ਰੈਸ਼ਰ ਜ਼ੋਨ। ਜਦੋਂ ਤੁਸੀਂ ਦੋਸਤਾਂ ਦੇ ਨਾਲ ਹੁੰਦੇ ਨੇ ਬੱਚੇ ਤਾਂ ਉਹ ਆਪਣੇ ਆਪ ਨੂੰ ਕੰਫਰਟ ਮਹਿਸੂਸ ਕਰਦੇ ਨੇ, ਕਿਉਂਕਿ ਉਹਨਾਂ ਦੇ ਦੋਸਤ ਉਹਨਾਂ ਨੂੰ ਉਸੇ ਤਰ੍ਹਾਂ ਸਵੀਕਾਰ ਕਰਦੇ ਨੇ ਜਿਵੇਂ ਦੇ ਉਹ ਹੁੰਦੇ ਨੇ। ਪਰ ਜਦੋਂ ਰਿਸ਼ਤੇਦਾਰਾਂ ਦੇ ਕੋਲ ਹੁੰਦੇ ਨੇ ਤਾਂ ਉਹਨਾਂ ਨੂੰ, ਕਿਉਂਕਿ ਇੱਕ ਤਾਂ ਸਮਾਂ ਬਹੁਤ ਘੱਟ ਹੁੰਦਾ ਮਿਲਣ ਦਾ, ਅਤੇ ਉਹਦੇ ਵਿੱਚ ਹੀ ਇੰਨਾ ਪ੍ਰੈਸ਼ਰ ਹੁੰਦਾ ਕਿ ਪਤਾ ਨਹੀਂ ਕਿਹੜੇ ਕਿਹੜੇ ਉਹ ਸਵਾਲ ਕਰਨਗੇ ਅਤੇ ਉਹ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਇੱਕ ਪ੍ਰੈਸ਼ਰ ਹੈ ਜਿਹੜਾ ਉਹ ਬੱਚਾ ਮਹਿਸੂਸ ਕਰਦਾ, ਜਿਹਦੇ ਕਰਕੇ ਵੀ ਉਹ ਕੱਟਿਆ ਕੱਟਿਆ ਮਹਿਸੂਸ ਕਰਦਾ, ਇੰਟਰੈਕਟ ਨਹੀਂ ਕਰ ਪਾਉਂਦਾ, ਅਟੈਚਮੈਂਟ ਨਹੀਂ ਹੁੰਦੀ ਹੈਗੀ ਅਤੇ ਉਹ ਚਿੜਨ ਲੱਗਦਾ। ਨੰਬਰ 4 ਹੈ, ਬੱਚਿਆਂ ਨੇ ਰਿਸ਼ਤਿਆਂ ਦੀ ਮਿਠਾਸ ਨਹੀਂ ਵੇਖੀ। ਜਿਵੇਂ ਪਹਿਲੇ ਸਮਿਆਂ ਵਿੱਚ ਹੁੰਦਾ ਸੀ ਵੀ ਦਾਦੀ ਨਾਨੀ ਜਾਂ ਨਾਨਾ ਨਾਨੀ, ਦਾਦਾ ਦਾਦੀ ਬੱਚਿਆਂ ਨੂੰ ਪਿਆਰ ਕਰਦੇ, ਕਿਵੇਂ ਉਹਨਾਂ ਨੂੰ ਬਾਤਾਂ ਸੁਣਾਉਂਦੇ, ਕਹਾਣੀਆਂ ਸੁਣਾਉਂਦੇ, ਮਾਮਾ ਮਾਮੀ ਜਾਂ ਚਾਚਾ ਚਾਚੀ, ਤਾਇਆ ਤਾਈ ਕਿਵੇਂ ਉਹਨਾਂ ਨੂੰ ਖਿਡੌਣੇ ਲਿਆ ਕੇ ਦਿੰਦੇ, ਮਾਮੇ ਨੇ ਗੋਦੀ ਪਿਆਰ ਨਾਲ ਚੱਕਣਾ, ਉਹਨੂੰ ਖਿਡਾਉਣਾ। ਉਹ ਜਿਹੜਾ ਰਿਸ਼ਤਿਆਂ ਦਾ ਨਿੱਘ ਹੈ, ਉਹ ਬੱਚਿਆਂ ਨੇ ਦੇਖਿਆ ਹੀ ਨਹੀਂ। ਉਹਦਾ ਕਾਰਨ ਹੈ ਬਿਜ਼ੀ ਲਾਈਫ, ਕਿਉਂਕਿ ਹਰ ਕੋਈ ਬਿਜ਼ੀ ਹੈ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਹਾਂ, ਹਰ ਕੋਈ ਬਿਜ਼ੀ ਹੈ। ਜੇ ਕੋਈ ਆਉਂਦਾ ਵੀ ਹੈ ਤੁਹਾਡੇ ਘਰ ਤਾਂ ਉਹ ਅੱਧੇ ਪੌਣੇ ਘੰਟੇ ਤੋਂ ਬਾਅਦ ਤਾਂ ਠਹਿਰਦਾ ਹੀ ਨਹੀਂ ਹੈਗਾ। ਇੰਟਰੈਕਸ਼ਨ ਹੀ ਨਹੀਂ ਹੈਗੀ ਇੱਕ ਦੂਜੇ ਦੇ ਨਾਲ, ਕਿਵੇਂ ਕਨੈਕਟੀਵਿਟੀ ਹੈ ਜਿਹੜੀ ਉਹ ਘੱਟ ਗਈ ਆ। ਜਿਹੜੇ ਰਿਸ਼ਤੇ ਨੇ ਉਹਨਾਂ ਵਿੱਚ ਵੀ ਜਿਹੜੇ ਕਨੈਕਸ਼ਨ ਨੇ ਆਲਮੋਸਟ ਕਮਜ਼ੋਰ ਹੋ ਗਏ, ਜਾਂ ਕਈ ਜਗ੍ਹਾ 'ਤੇ ਤਾਂ ਟੁੱਟ ਵੀ ਗਏ, ਜਾਂ ਫਿਰ ਕਈ ਜਗ੍ਹਾ 'ਤੇ ਕੀ ਹੈ, ਕਮਜ਼ੋਰ ਹੋ ਗਏ, ਜਾਂ ਤੁਸੀਂ ਕਹਿ ਸਕਦੇ ਹੋ ਟੁੱਟਣ ਦੇ ਕੰਢੇ ਹੀ ਨੇ। ਅਤੇ ਇੱਦਾਂ ਕਰਕੇ ਵੀ ਫਿਰ ਬੱਚਿਆਂ ਦੇ ਵਿੱਚ ਜਿਹੜਾ ਉਹ ਪਿਆਰ ਹੈ, ਮੋਹ ਮੁਹੱਬਤ ਆ, ਉਹ ਹੈ ਹੀ ਨਹੀਂ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਰਿਸ਼ਤਿਆਂ 'ਚੋਂ ਵੀ ਇੰਨਾ ਪਿਆਰ ਸਾਨੂੰ ਮਿਲ ਸਕਦਾ ਹੈ। ਬੱਚਿਆਂ ਨੇ ਤਾਂ ਬਸ ਉਹੀ ਦੇਖਿਆ ਵੀ ਭੱਜ ਨੱਠ ਜਿਹੀ ਵਿੱਚ ਕਿਸੇ ਨੇ ਆਉਣਾ, ਚਾਹ ਪਾਣੀ ਪੀਤਾ ਅਤੇ ਚਲੇ ਜਾਣਾ। ਨੰਬਰ 5 'ਤੇ ਹੈ ਕਿ ਜਿਹੜੇ ਬੱਚੇ ਨੇ ਉਹ ਰਿਸ਼ਤੇਦਾਰਾਂ ਦੇ ਨਾਲ ਇਮੋਸ਼ਨਲੀ ਜੁੜ ਨਹੀਂ ਪਾ ਰਹੇ ਅਤੇ ਆਪਣੇ ਦੋਸਤਾਂ ਦੇ ਨਾਲ ਉਹ ਇਮੋਸ਼ਨਲੀ ਜੁੜ ਪਾ ਰਹੇ ਨੇ। ਉਹਨਾਂ ਦੇ ਨਾਲ ਹੀ ਆਪਣੀਆਂ ਸਾਰੀਆਂ ਗੱਲਾਂ ਕਰਦੇ ਨੇ, ਉਹ ਸੀਕਰੇਟ ਜਿਹੜੇ ਹੈਗੇ ਉਹ ਸ਼ੇਅਰ ਕਰਦੇ ਨੇ, ਕੀ ਗੋਲ ਨੇ ਜ਼ਿੰਦਗੀ ਦੇ, ਕੀ ਉਹਨਾਂ ਨੇ ਕਰਨਾ, ਕੀ ਉਹਨਾਂ ਦੇ ਦੁੱਖ ਦਰਦ ਨੇ, ਤਕਲੀਫਾਂ ਨੇ, ਉਹ ਸਾਰੀਆਂ ਆਪਣੀਆਂ ਫੀਲਿੰਗਸ ਜਿੱਦਾਂ ਦੀਆਂ ਵੀ ਹੈਗੀਆਂ ਨੇ ਆਪਣੇ ਦੋਸਤਾਂ ਦੇ ਨਾਲ ਹੀ ਸ਼ੇਅਰ ਕਰਦੇ ਨੇ। ਕਿਉਂਕਿ ਵੱਡਿਆਂ ਕੋਲ ਹੀ ਹੁਣ ਦੇਖੋ, ਗਲਤੀ ਤਾਂ ਵੱਡਿਆਂ ਦੀ ਵੀ ਹੈ, ਉਹਨਾਂ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਕਿ ਬੱਚਿਆਂ ਦੇ ਨਾਲ ਉਹ ਬੈਠ ਕੇ ਥੋੜ੍ਹਾ ਬਹੁਤਾ ਸਮਾਂ ਜਿਹੜਾ ਉਹ ਬਤੀਤ ਕਰ ਸਕਣ। ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਉਹ ਤੁਹਾਨੂੰ ਦੇਖਦਾ ਕਿ ਤੁਸੀਂ, ਉਹ ਤੁਹਾਨੂੰ ਜਿਹੜੀ ਇੱਜ਼ਤ ਦਿੰਦਾ ਨਾ, ਉਹ ਅੰਨ੍ਹੀ ਇੱਜ਼ਤ ਨਹੀਂ ਦਿੰਦਾ ਹੈਗਾ। ਉਹ ਪਹਿਲਾਂ ਦੇਖਦਾ ਕਿ ਤੁਹਾਡਾ ਬਿਹੇਵੀਅਰ ਕਿੱਦਾਂ ਦਾ ਹੈ, ਤੁਸੀਂ ਕਿੱਦਾਂ ਦੀ ਗੱਲਬਾਤ ਕਰਦੇ ਹੋ। ਜਿਵੇਂ ਜ਼ਿਆਦਾਤਰ ਫੰਕਸ਼ਨਾਂ ਵਿੱਚ, ਵਿਆਹਾਂ ਵਿੱਚ ਜਾ ਕੇ ਜਿਹੜੇ ਦੋਸਤ ਹੁੰਦੇ ਨੇ ਉਹ ਤਾਂ ਇੰਜੋਏ ਕਰਦੇ ਨੇ ਅਤੇ ਫੁੱਲ ਐਨਰਜੀ ਦੇ ਵਿੱਚ ਹੁੰਦੇ ਨੇ ਅਤੇ ਉਹਨਾਂ ਨੇ ਕੋਈ ਨਗੋਚ ਜਾਂ ਨੁਕਸ ਨਹੀਂ ਕੱਢਣਾ ਹੁੰਦਾ। ਅਤੇ ਬਾਕੀ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਉਹਨਾਂ ਨੇ ਜਾ ਕੇ ਛੋਟੀ ਛੋਟੀ ਗੱਲ 'ਤੇ ਨੁਕਸ ਕੱਢਣਾ ਹੁੰਦਾ, ਜਿੱਦਾਂ ਵੀ ਕੁੜੀ ਕਿਵੇਂ ਦੀ ਆ, ਅੱਛਾ ਇਹਦਾ ਕੁੜੀ ਸੋਹਣੀ ਘੱਟ ਆ, ਪਤਲੀ ਵੱਧ ਲੱਗ ਰਹੀ ਆ, ਜਾਂ ਮੁੰਡਾ ਕੀ ਨੌਕਰੀ ਕਰਦਾ, ਕਿੰਨਾ ਕਮਾ ਲੈਂਦਾ, ਅੱਛਾ ਵਿਆਹ ਵਿੱਚ ਤਾਂ ਆਹ ਕੁਛ ਖਾਸ ਨਹੀਂ ਹੈਗਾ, ਪ੍ਰੋਗਰਾਮ ਵਧੀਆ ਨਹੀਂ ਹੈਗਾ। ਇੱਦਾਂ ਦੀਆਂ ਗੱਲਾਂ ਨਗੋਚਾਂ ਨੇ ਜਿਹੜੀਆਂ ਨੁਕਸ ਨੇ ਉਹ ਕੱਢਣੇ ਹੁੰਦੇ ਨੇ। ਅਤੇ ਜਿਹੜਾ ਯੂਥ ਹੈ ਉਹਨੂੰ ਇੱਦਾਂ ਦੀ ਨੈਗੇਟਿਵਿਟੀ ਬਿਲਕੁਲ ਪਸੰਦ ਨਹੀਂ ਹੈਗੀ, ਉਹ ਨਹੀਂ ਪਸੰਦ ਕਰਦੇ ਹੈਗੇ ਇੱਦਾਂ ਦੀ ਨੈਗੇਟਿਵਿਟੀ, ਇੱਦਾਂ ਦੀਆਂ ਗੱਲਾਂ ਨੂੰ ਉਹ ਪਸੰਦ ਨਹੀਂ ਕਰਦੇ। ਇਸ ਕਰਕੇ ਵੀ ਉਹ ਜਿਹੜਾ ਰਿਸ਼ਤੇਦਾਰਾਂ ਤੋਂ ਦੂਰ ਭੱਜਦੇ ਨੇ। ਫੀਲਿੰਗਸ ਨੂੰ ਸਮਝਣ ਵਾਲੇ ਲੋਕ ਬਹੁਤ ਘੱਟ ਹਨ ਅਤੇ ਜੱਜ ਕਰਨ ਵਾਲੇ ਬਹੁਤ ਜ਼ਿਆਦਾ ਹਨ। ਸੋ ਬੱਚਿਆਂ ਦੇ ਵਿੱਚ ਜਿਹੜੀਆਂ ਕਦਰਾਂ ਕੀਮਤਾਂ ਨੇ, ਮੈਨੂੰ ਲੱਗਦਾ ਉਹ ਘਟੀਆਂ ਨਹੀਂ ਹੈਗੀਆਂ, ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲ ਰਿਹਾ ਕਿ ਉਹ ਇਹ ਚੀਜ਼ਾਂ ਸਿੱਖ ਸਕਣ। ਉਹ ਰਿਸ਼ਤਿਆਂ ਦਾ ਨਿੱਘ ਕੀ ਹੁੰਦਾ, ਪਿਆਰ ਕੀ ਹੁੰਦਾ ਏ, ਮਾਣ, ਇੱਜ਼ਤ, ਸਤਿਕਾਰ ਆਪਣੇ ਬਜ਼ੁਰਗਾਂ ਦਾ ਉਹ ਕੀ ਹੁੰਦਾ, ਉਹਨਾਂ ਨੂੰ ਉਹ ਮਾਹੌਲ ਹੀ ਨਹੀਂ ਮਿਲ ਰਿਹਾ। ਉਹਨਾਂ ਨੂੰ ਜੋ ਦਿਖਾਇਆ ਗਿਆ ਹੈ ਉਹਨਾਂ ਨੇ ਉਹੀ ਦੇਖਿਆ, ਜਿੱਦਾਂ ਟੋਕਾ ਟਾਕੀ, ਤਾਨੇ ਮਿਹਣੇ, ਟੌਂਟ ਮਾਰਨੇ, ਲੜਾਈ ਝਗੜੇ, ਜੋ ਕੁਝ ਉਹਨਾਂ ਨੇ ਦੇਖਿਆ ਹੈ, ਉਸੇ ਚੀਜ਼ ਨੂੰ ਬੱਚਿਆਂ ਨੇ ਕਾਪੀ ਕੀਤਾ ਹੈ। ਬੱਚੇ ਬਦਲੇ ਨਹੀਂ, ਸਮਾਂ ਬਦਲ ਗਿਆ, ਮਾਹੌਲ ਬਦਲ ਗਿਆ। ਉਹਨਾਂ ਨੂੰ ਉਹ ਮਾਹੌਲ ਨਹੀਂ ਮਿਲਿਆ ਜੋ ਉਹਨਾਂ ਨੂੰ ਮਿਲਣਾ ਚਾਹੀਦਾ। ਜੇਕਰ ਅਸੀਂ ਇਸ ਗੱਲ ਨੂੰ ਹੁਣ ਵੀ ਨਾ ਸਮਝਿਆ ਤਾਂ ਆਉਣ ਵਾਲੇ ਸਮੇਂ ਵਿੱਚ ਸਿਰਫ ਰਿਸ਼ਤੇਦਾਰ ਹੀ ਨਹੀਂ ਵਿਆਹਾਂ ਵਿੱਚੋਂ ਗਾਇਬ ਹੋਣਗੇ, ਮਾਂ ਪਿਓ ਵੀ ਗਾਇਬ ਹੋ ਜਾਣਗੇ। ਕਿਉਂਕਿ ਬੱਚਿਆਂ ਨੇ ਫਿਰ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਬਹੁਤੇ ਬੱਚੇ ਜੋ ਮੈਟਰੋ ਸਿਟੀਜ਼ ਦੇ ਵਿੱਚ ਹੈਗੇ ਨੇ, ਉਹ ਆਪਣੇ ਮਾਂ-ਬਾਪ ਨੂੰ ਵੀ ਆਪਣੇ ਵਿਆਹਾਂ ਦੇ ਵਿੱਚ ਨਹੀਂ ਬੁਲਾਉਂਦੇ ਹੈਗੇ। ਫਿਰ ਹੌਲੀ ਹੌਲੀ ਉੱਦਾਂ ਦਾ ਸਮਾਂ ਆਉਣ ਵਿੱਚ ਵੀ ਕੋਈ ਦੇਰ ਨਹੀਂ ਲੱਗੇਗੀ। ਜ਼ਿਆਦਾ ਜੱਜਮੈਂਟਲ ਹੋਣਾ ਵੀ ਸਾਡੇ ਲਈ ਠੀਕ ਨਹੀਂ ਹੈਗਾ। ਟੋਕਾ ਟਾਕੀ ਨਾ ਕਰੀਏ ਉਹਨਾਂ ਨੂੰ, ਉਹਨਾਂ ਨੂੰ ਇੱਕ ਦੋਸਤਾਂ ਦੀ ਤਰ੍ਹਾਂ ਟਰੀਟ ਕਰੀਏ। ਹੋਰ ਵੀ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਬੱਚਿਆਂ ਦੇ ਨਾਲ ਕਰ ਸਕਦੇ ਹਾਂ। ਉਹਨਾਂ ਨੂੰ ਇੱਕ comfort zone ਦੇ ਵਿੱਚ ਲਿਆ ਸਕਦੇ ਹਾਂ, ਉਹਨਾਂ ਦੀ ਫੀਲਿੰਗਸ ਨੂੰ ਸਮਝ ਸਕਦੇ ਹਾਂ, ਉਹਨਾਂ ਨੂੰ ਸਮਝ ਸਕਦੇ ਹਾਂ, ਅਤੇ ਤਾਂ ਫਿਰ ਉਹ ਜ਼ਰੂਰ ਤੁਹਾਨੂੰ ਪਿਆਰ ਕਰਨਗੇ ਅਤੇ ਬਣਦੀ ਇੱਜ਼ਤ ਜਿਹੜੀ ਹੈਗੀ ਆ ਬਹੁਤ ਦੇਣਗੇ, ਪਿਆਰ ਦੇਣਗੇ, ਸਤਿਕਾਰ ਦੇਣਗੇ।